ਸੈਂਟਰ ਹਲਕੇ ਦੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ। ਵਾਰਡ ਨੰਬਰ 51 ਵਿੱਚ 9 ਗਜ਼ੀਆ ਇਲਾਕੇ ਦੇ ਨਿਵਾਸੀ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਹਨ। ਇਲਾਕੇ ਦੇ ਲਗਭਗ 60 ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ। ਇਸ ਮੌਕੇ ਵਿਧਾਇਕ ਡਾਕਟਰ ਅਜੇ ਗੁਪਤਾ, ਬਲਾਕ ਇੰਚਾਰਜ ਗੁਰਦਾਸ ਸਿੰਘ, ਜੱਗਾ ਸਿੰਘ, ਰਿਸ਼ੀ ਕਪੂਰ ਅਤੇ ਇਲਾਕੇ ਦੇ ਹੋਰ ਮੈਂਬਰ ਮੌਜੂਦ ਸਨ।
ਫਿਰ ਅੱਜ ਅਸੀਂ 9 ਗਜੀਆ ਜਿਹੜਾ ਇਲਾਕਾ ਹੈ ਅੰਮ੍ਰਿਤਸਰ ਸੈਂਟਰਲ ਹਲਕੇ ਦਾ, ਉਹਦੇ ਵਿੱਚ ਤਕਰੀਬਨ 50 ਪਰਿਵਾਰ, ਜਿਸ 'ਚ ਸਾਡੇ ਵਿਸ਼ੂ ਜੀ ਜਿਹੜੇ ਕਿ ਪਹਿਲਾਂ ਬੀਜੇਪੀ ਪਾਰਟੀ ਦੇ ਨਾਲ ਲੱਗੇ ਸੀ, ਉਹਨਾਂ ਨੇ ਉਹ ਪਾਰਟੀ ਦਾ ਪੱਲਾ ਛੱਡ ਕੇ ਅੱਜ ਆਪਣੇ ਨਾਲ ਇਹ 50 ਪਰਿਵਾਰ ਲੈ ਕੇ ਆਏ ਨੇ 9 ਗਜੀਆ ਇਲਾਕੇ ਦੇ। ਔਰ ਇਹਨਾਂ ਨੇ ਅੱਜ ਜਿਹੜਾ ਆਮ ਆਦਮੀ ਪਾਰਟੀ ਦੀ ਕੰਮਾਂ ਕਾਰਾਂ ਨੂੰ ਦੇਖਦੇ ਆ, ਸਰਕਾਰ ਦੀ ਗਤੀਵਿਧੀਆਂ ਨੂੰ ਦੇਖਦੇ ਆ ਔਰ ਜਿਹੜੇ ਸਰਕਾਰ ਲੋਕ ਹਿੱਤ ਦੇ ਕੰਮ ਕਰ ਰਹੀ ਹੈ ਔਰ ਖਾਸ ਤੌਰ ਤੇ ਜਿਵੇਂ ਕਿ ਸਿੱਖਿਆ ਕ੍ਰਾਂਤੀ ਹੈ, ਬਿਜਲੀ ਦੇ ਬਿੱਲ ਮਾਫ ਨੇ, ਪਾਣੀ ਦੇ ਬਿੱਲ ਮਾਫ ਨੇ, ਸੜਕਾਂ ਅੱਛੀਆਂ ਬਣ ਰਹੀਆਂ।
ਉਦੋਂ ਉਹਨਾਂ ਕੋਠਿਆਂ ਦੇ ਫਾਰਮ ਭਰਵਾਏ। ਹੁਣ ਉਹਨਾਂ ਨੇ 10-10 ਲੱਖ ਦਾ ਵੇਖੋ ਬੀਮਾ, ਘਰ ਘਰ ਜਾ ਕੇ ਉਹਨਾਂ ਵਰਕਰਾਂ ਦੀ ਡਿਊਟੀ ਲਾਈ ਆ। ਜਿੰਨੇ ਵੀ ਵਰਕਰ ਆ ਨਾ, ਮੈਨੂੰ ਪਤਾ ਵੀ ਉਹ ਇਸ ਤਰ੍ਹਾਂ ਸਮਝਦੇ ਜਿਸ ਤਰ੍ਹਾਂ ਮੇਰੇ ਫੈਮਿਲੀ ਮੈਂਬਰ ਆ। ਮੈਂ ਕਹਿੰਦਾ ਇੱਕ ਵਾਰੀ ਇਹਨਾਂ ਨਾਲ ਜੁੜ ਕੇ ਤੇ ਵੇਖੋ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਕਿਹੋ ਜਿਹੇ ਇਨਸਾਨ ਆ।